ਹੰਸ ਰਾਜ ਹੰਸ ਇੱਕ ਇਹੋ ਜਿਹਾ ਚਿਹਰਾ ਆ ਜਿਸ ਨੂੰ ਲੈ ਕੇ ਹੁਣ ਤੱਕ ਵਿਵਾਦ ਖੜਿਆ ਰਿਹਾ। ਹੁਣ ਤੱਕ ਇਹੀ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਹੰਸਰਾਜ ਹੰਸ ਆਖਿਰ ਚੋਣ ਕਿੱਥੋਂ ਲੜਨਗੇ, ਕਿਹੜੇ ਲੋਕ ਸਭਾ ਹਲਕੇ ਤੋਂ ਹੰਸਰਾਜ ਹੰਸ ਚੋਣ ਲੜਨ ਜਾ ਰਹੇ ਨੇ, ਔਰ ਉਸ ਦਾ ਖੁਲਾਸਾ ਬੀਜੇਪੀ ਨੇ ਕਰ ਹੀ ਦਿੱਤਾ। ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਚੋਣ ਮੈਦਾਨ ਦੇ ਵਿੱਚ ਬੀਜੇਪੀ ਦੇ ਵੱਲੋਂ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਵਾਲ ਹੋਰ ਬੜੇ ਖੜੇ ਹੋਣ ਲੱਗੇ। ਅਜੇ ਤੱਕ ਤਾਂ ਕਿਆਸ ਰਾਈਆਂ ਇਹ ਸੀ ਕਿ ਹੰਸਰਾਜ ਹੰਸ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ, ਦੁਬਾਰਾ ਇੱਕ ਸਿਆਸੀ ਛਾਲ ਮਾਰਨ ਲੱਗੇ ਨੇ, ਚੌਥੀ ਛਾਲ ਹੰਸਰਾਜ ਹੰਸ ਦੀ ਆਮ ਆਦਮੀ ਪਾਰਟੀ ਹੋ ਸਕਦੀ ਹੈ, ਅਜੇ ਤੱਕ ਤਾਂ ਇਹ ਚਰਚਾਵਾਂ ਚੱਲਦੀਆਂ ਪਈਆਂ ਸੀ। ਪਰ ਕੀ ਹੰਸਰਾਜ ਹੰਸ ਦੇ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਵੀ ਕੋਈ ਬਦਲ ਆ ਸਕਦਾ ਕਿ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਵਾਲਾ ਕੰਮ ਕਰ ਸਕਦੇ ਨੇ, ਖਾਸ ਕਰਕੇ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਜਾ ਚੁੱਕੇ ਸੀ ਔਰ ਐਲਾਨੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਬੀਜੇਪੀ ਦਾ ਮੂੰਹ ਕਰ ਲਿਆ ਸੀ, ਬੀਜੇਪੀ ਵੱਲ ਰੁਖ ਕਰ ਲਿਆ ਸੀ। ਖੈਰ, ਕੀ ਹੰਸਰਾਜ ਹੰਸ ਵੀ ਇਸੇ ਤਰ੍ਹਾਂ ਕੁਝ ਕਰਨਗੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਹੰਸਰਾਜ ਹੰਸ ਫਰੀਦਕੋਟ ਤੋਂ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਪਹਿਲਾਂ ਫਰੀਦਕੋਟ ਸੀਟ ਦਾ ਇੱਕ ਵੇਰਵਾ ਦੇ ਦਿੰਦੇ ਹਾਂ। ਫਰੀਦਕੋਟ ਸੀਟ ਦੇ ਉੱਤੇ ਹੁਣ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਵੱਲੋਂ, ਹੰਸਰਾਜ ਹੰਸ ਬੀਜੇਪੀ ਦੇ ਵੱਲੋਂ ਔਰ ਮੁਹੰਮਦ ਸਦੀਕ ਜਿਹੜੇ ਨੇ ਉਹ ਕਾਂਗਰਸ ਵੱਲੋਂ ਹੋ ਸਕਦੇ ਨੇ। ਇਹ ਤਿੰਨ ਜਿਹੜੇ ਲੀਡਰ ਨੇ, ਇਹਨਾਂ ਨੇ ਚੋਣ ਅਖਾੜਾ ਫਿਲਹਾਲ ਗਰਮ ਕੀਤਾ ਹੋਇਆ। ਉੱਥੇ ਦੇ ਹਾਲਾਤ ਜਿਹੜੇ ਨੇ ਉਹ ਸਾਫ਼ ਪ੍ਰਤੀਤ ਹੋ ਰਹੇ ਨੇ ਕਿ ਇਹ ਸੀਟ ਜਿਹੜੀ ਆ ਉਹ ਸਿਰਫ ਸਟਾਰਜ਼ ਨੂੰ ਦੇ ਦਿੱਤੀ ਗਈ ਲੱਗਦਾ ਨਜ਼ਰ ਆ ਰਹੀ ਹੈ। ਇਸ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਕਿਹੜੇ ਉਮੀਦਵਾਰ ਨੂੰ ਐਲਾਨਦਾ, ਉਸ ਤੋਂ ਬਾਅਦ ਸ਼ਾਇਦ ਇਹ ਕਲੀਅਰ ਹੋ ਜਾਵੇ ਕਿ ਇਹ ਸੀਟ ਜਿਹੜੀ ਹੈ ਉਹ ਰਾਖਵੀਂ, ਜਿਵੇਂ ਐਸਸੀ ਕੋਟਾ ਰਾਖਵੀਂ ਰੱਖ ਲਿਆ ਜਾਂਦਾ, ਉਵੇਂ ਕਿਤੇ ਇਹ ਸੀਟ ਵੀ ਕਿਤੇ ਸਟਾਰਜ਼ ਵਾਸਤੇ ਰਾਖਵੀਂ ਤਾਂ ਨਹੀਂ ਰੱਖ ਲਈ, ਇਹ ਵੀ ਕਿਤੇ ਨਾ ਕਿਤੇ ਚਰਚਾ ਚੱਲਦੀ ਵੀ ਹੈ। ਖੈਰ, ਹੰਸਰਾਜ ਹੰਸ ਤੇ ਵਾਪਸ ਆਉਂਦੇ ਹਾਂ। ਹੰਸਰਾਜ ਹੰਸ ਦੀਆਂ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ 'ਚ ਵਾਪਸ ਆ ਸਕਦੇ ਨੇ। ਕਿਉਂ ਆ ਸਕਦੇ ਨੇ, ਕਿਉਂ ਇਹ ਚਰਚਾਵਾਂ ਛਿੜੀਆਂ, ਇਹ ਵੀ ਦੱਸਦੇ ਹਾਂ। ਪਰ ਪਹਿਲਾਂ ਹੰਸਰਾਜ ਹੰਸ ਬਾਰੇ ਇੱਕ ਵੇਰਵਾ ਸਾਂਝਾ ਕਰ ਲੈਂਦੇ ਹਾਂ। ਹੰਸਰਾਜ ਹੰਸ ਵੱਖ-ਵੱਖ ਪਾਰਟੀਆਂ ਦਾ ਹਿੱਸਾ ਰਹਿ ਚੁੱਕੇ ਨੇ, ਭਾਵੇਂ ਆਪਣੇ ਵੱਡੇ ਗੀਤਾਂ ਦੇ ਨਾਲ ਜਾਣੇ ਜਾਂਦੇ ਨੇ ਔਰ ਹਰਮਨ ਪਿਆਰੇ ਨੇ, ਸਿੱਲੀ ਸਿੱਲੀ ਆਉਂਦੀ ਹੈ ਹਵਾ ਦੇ ਨਾਲ, ਪਰ ਦੂਜੇ ਪਾਸੇ ਹੰਸਰਾਜ ਹੰਸ ਸਿਆਸੀ ਪੱਧਰ ਦੇ ਉੱਤੇ ਵੀ ਹਵਾਵਾਂ ਵਾਂਗ ਇੱਧਰ ਉੱਧਰ ਡੋਲਦੇ ਨਜ਼ਰ ਆਏ ਨੇ। ਜੇ ਗੱਲ ਕਰੀਏ, ਇਹਨਾਂ ਨੇ ਸ਼ੁਰੂਆਤ ਕੀਤੀ ਸ਼੍ਰੋਮਣੀ ਅਕਾਲੀ ਦਲ ਤੋਂ, ਉਸ ਤੋਂ ਬਾਅਦ ਕਾਂਗਰਸ 'ਚ ਗਏ, ਕਾਂਗਰਸ ਤੋਂ ਬਾਅਦ ਭਾਜਪਾ ਦੇ ਵਿੱਚ ਆ ਕੇ ਸੀਟ ਜਿੱਤ ਲਈ, ਪਰ ਹੁਣ ਭਾਜਪਾ ਵਿੱਚ ਦੁਬਾਰਾ ਨੇ। ਕਿਆਸਰਾਈਆਂ ਨੇ ਆਮ ਆਦਮੀ ਪਾਰਟੀ 'ਚ ਜਾਣ ਦੀਆਂ। ਹੁਣ ਚੌਥੀ ਵਾਰ ਵੀ ਸਿੱਲੀ ਸਿੱਲੀ ਹਵਾ ਵਾਂਗ ਆਮ ਆਦਮੀ ਪਾਰਟੀ ਦਾ ਰੁਖ ਕਰ ਸਕਦੇ ਨੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਔਰ ਜੇ ਚਰਚਾਵਾਂ ਦੀ ਗੱਲ ਕਰੀਏ ਕਿ ਚਰਚਾਵਾਂ ਕਿਉਂ ਛਿੜੀਆਂ ਸੀ, ਚਰਚਾਵਾਂ ਤਾਂ ਕਰਕੇ ਕਿਉਂਕਿ ਇੱਕ ਪਾਸੇ ਤਾਂ ਨਕੋਦਰ ਦੇ ਵਿੱਚ ਬਾਪੂ ਲਾਲ ਬਾਦਸ਼ਾਹ ਦਰਗਾਹ ਦੇ ਉੱਤੇ ਗੱਦੀ ਨਸ਼ੀਨ ਨੇ ਔਰ ਉਸੇ ਦੇ ਚੱਲਦੇ ਉਹਨਾਂ ਦੇ ਉੱਤੇ ਇਹੋ ਇਹੋ ਜਿਹੇ ਇਲਜ਼ਾਮ ਲਗਾਏ ਗਏ ਨੇ ਕਿ ਉਹ ਸ਼ਾਇਦ ਸੁਣ ਕੇ ਲੋਕ ਵੀ ਹੈਰਾਨ ਲੈ ਰਹਿ ਜਾਣ। ਇਲਜ਼ਾਮ ਨੇ ਕਿ ਆਪਣੇ ਬਲੈਕ ਮਨੀ ਨੂੰ ਵਾਈਟ ਕਰਨ ਦੀਆਂ ਕੋਸ਼ਿਸ਼ਾਂ ਗੱਦੀ ਨਸ਼ੀਨ ਹੋ ਕੇ ਕੀਤੀਆਂ ਜਾ ਰਹੀਆਂ ਨੇ, ਆਪਣੇ ਸੋਨੇ ਦੀਆਂ ਅੰਗੂਠੀਆਂ ਪਵਾਈਆਂ ਜਾਂਦੀਆਂ ਨੇ, ਸੋਨੇ ਦੇ ਬ੍ਰੇਸਲੇਟਸ ਪਵਾਏ ਜਾਂਦੇ ਨੇ, ਯਾਨੀ ਕਿ ਧਨ ਦੌਲਤ ਵੱਲ ਖਾਸਾ ਰੁਝਾਨ ਹੈ। ਇਹ ਇਲਜ਼ਾਮ ਜਿਹੜੇ ਨੇ ਉਹ ਹੰਸਰਾਜ ਹੰਸ ਦੇ ਉੱਤੇ ਲੱਗੇ ਨੇ। ਸਿਰਫ ਇਹ ਇਲਜ਼ਾਮ ਨਹੀਂ ਨੇ, ਹੰਸਰਾਜ ਹੰਸ ਦਾ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਵੀ ਖਾਸੀ ਨੇੜਤਾ ਦੱਸੀ ਗਈ ਸੀ। ਹੰਸਰਾਜ ਹੰਸ ਦੀ ਨੇੜਤਾ ਇਸ ਕਰਕੇ ਦੱਸੀ ਗਈ ਸੀ ਕਿਉਂਕਿ ਨਕੋਦਰ ਤੋਂ ਵਿਧਾਇਕ ਦੇ ਖਾਸੇ ਕਰੀਬ ਦੱਸੇ ਜਾਂਦੇ ਨੇ ਹੰਸਰਾਜ ਹੰਸ। ਉਹਨਾਂ ਦੇ ਨਾਲ ਉੱਠਣੀ ਬੈਠਣੀ ਕਹਿੰਦੇ ਕਾਫੀ ਹੈਗੀ। ਇੱਥੋਂ ਤੱਕ ਕਿ ਨਕੋਦਰ ਦੇ ਵਿਧਾਇਕ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ, ਨਕੋਦਰ ਦੀ ਵਿਧਾਇਕਾ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ, ਮੈਡਮ ਇੰਦਰਜੀਤ ਕੌਰ ਮਾਨ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਨੇ ਹੰਸਰਾਜ ਹੰਸ ਦਾ ਖਾਸਾ ਪੱਖ ਪੂਰਿਆ ਹੋਇਆ। ਔਰ ਦੂਜੀ ਗੱਲ, ਸੀਐਮ ਭਗਵੰਤ ਮਾਨ ਦੇ ਨਾਲ ਵੀ ਉਹਨਾਂ ਦੀ ਨੇੜਤਾ ਦੱਸੀ ਜਾਂਦੀ ਹੈ। ਸੀਐਮ ਭਗਵੰਤ ਮਾਨ ਜਦੋਂ ਦਰਗਾਹ ਦੇ ਉੱਤੇ ਆਏ ਸੀ, ਉਸ ਵੇਲੇ ਵੀ ਸਿੱਧੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਗਏ ਨੇ ਕਿ ਉਸ ਵੇਲੇ ਵੀ ਬਹੁਤ ਕੁਝ ਜਿਹੜਾ ਉਹ ਡੇਰੇ ਦੇ ਅੰਦਰ ਹੋਇਆ ਸੀ। ਖੈਰ, ਇਹ ਇੱਕ ਅਲੱਗਾ ਟੌਪਿਕ ਹੈ, ਪਰ ਇਹਨਾਂ ਮਾਮਲਿਆਂ ਨੂੰ ਲੈ ਕੇ ਹੁਣ ਤੱਕ ਕਿਆਸ ਰਹੀਆਂ ਚੱਲ ਰਹੀਆਂ ਸੀ ਕਿ ਹੰਸਰਾਜ ਹੰਸ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਛਾਲ ਮਾਰ ਸਕਦੇ ਨੇ, ਪਰ ਉਸ ਛਾਲ ਨੂੰ ਲੈ ਕੇ ਫਿਲਹਾਲ ਵਿਰਾਮ ਜ਼ਰੂਰ ਲੱਗ ਗਿਆ ਕਿ ਫਰੀਦਕੋਟ ਸੀਟ ਤੋਂ ਭਾਜਪਾ ਨੇ ਹੀ ਐਲਾਨ ਦਿੱਤਾ। ਭਾਜਪਾ ਇਸ ਵਾਰ ਬਾਜ਼ੀ ਮਾਰ ਗਈ ਕਿਉਂਕਿ ਇਹ ਸੀਟ ਜਿਹੜੀ ਹੈ ਸਟਾਰਸ ਦੀ, ਜਿਵੇਂ ਦੱਸਿਆ ਜਾ ਰਿਹਾ ਨਾ ਕਿ ਸਟਾਰਸ ਦੀ ਸੀਟ ਬਣਦੀ ਜਾ ਰਹੀ ਸੀ, ਉਸੇ ਦੇ ਵਿੱਚ ਭਾਜਪਾ ਵੀ ਨਹਿਲੇ ਤੇ ਦਹਿਲਾ ਮਾਰ ਗਈ ਔਰ ਹੰਸਰਾਜ ਹੰਸ ਨੂੰ ਇਸ ਸੀਟ ਤੋਂ ਖਿਲਾਰ ਦਿੱਤਾ। ਪਰ ਹੁਣ ਦੇਖਣਾ ਹੋਵੇਗਾ ਕਿ ਕੀ ਹੰਸਰਾਜ ਹੰਸ ਇਸ ਸੀਟ ਤੇ ਟਿਕੇ ਰਹਿਣਗੇ ਜਾਂ ਫਿਰ ਇਸ ਤੋਂ ਅਗਾਂਹ ਵੱਲ ਨੂੰ ਵੱਧਦੇ ਨੇ। ਮੁਹੰਮਦ ਸਦੀਕ ਇਸ ਸੀਟ ਦੇ ਉੱਤੇ ਰਹਿ ਚੁੱਕੇ ਨੇ। ਮੁਹੰਮਦ ਸਦੀਕ ਦਾ ਨਾਮ ਬਹੁਤ ਵੱਡਾ ਇਸ ਸੀਟ ਦੇ ਉੱਤੇ ਵੱਜਦਾ ਕਾਂਗਰਸ ਪਾਰਟੀ ਦੇ ਮੁਹੰਮਦ ਸਦੀਕ ਨੇ, ਪਰ ਹੁਣ ਕਰਮਜੀਤ ਅਨਮੋਲ ਵੀ ਵਿਚਰਦੇ ਨਜ਼ਰ ਆ ਰਹੇ ਨੇ। ਕਰਮਜੀਤ ਅਨਮੋਲ ਵੋਟ ਬਟੋਰ ਸਕਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਮੁਹੰਮਦ ਸਦੀਕ ਦੇ ਖਿਲਾਫ ਜਿਹੜੇ ਨੇ ਉਹ ਹੰਸਰਾਜ ਹੰਸ ਖੜੇ ਨੇ, ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ। ਫਰੀਦਕੋਟ ਦੀ ਜਨਤਾ ਕਿਸ ਨੂੰ ਜਿਤਾਉਂਦੀ ਹੈ, ਫਰੀਦਕੋਟ ਦੀ ਆਵਾਮ ਕਿਸ ਨੂੰ ਜਿਤਾਉਂਦੀ ਹੈ, ਸਮਾਂ ਦੱਸੇਗਾ। ਪਰ ਫਿਲਹਾਲ ਇਸ ਸੀਟ ਨੂੰ ਲੈ ਕੇ ਖਾਸ ਵਿਵਾਦ ਮਚਿਆ ਹੋਇਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.